ਆ ਮੇਰਾ ਵੀਡੀਓ ਖਡੂਰ ਸਾਹਿਬ ਵਾਲਿਆਂ ਨੂੰ ਆ। ਖਡੂਰ ਸਾਹਿਬ ਵਾਲਿਓ, ਫੇਰ ਤੁਹਾਨੂੰ ਇੱਕ ਵਾਰ ਮੈਂ ਹਲੂਣਾ ਦੇਣ ਲੱਗਾ ਆ। ਫੇਰ ਮੈਂ ਇੱਕ ਵਾਰ ਹਲੂਣਾ ਦੇਣ ਲੱਗਾ। ਖਡੂਰ ਸਾਹਿਬ ਵਾਲਿਓ, ਸੂਰਮੇ ਬਣਿਓ, ਸੂਰਮਗਤੀ ਕਰਿਓ। ਲਾਹ ਦੋ ਕਲੰਕ ਬੀਬੀ ਖਾਲੜਾ ਦਾ, ਇਸ ਵਾਰ ਲਾਹ ਦੋ ਕਲੰਕ। ਬੀਬੀ ਖਾਲੜਾ ਦੇ ਕਲੰਕ ਨੂੰ ਲਾਹ ਕੇ ਕਰ ਦੋ ਪਰੇ, ਤੋੜ ਮਰੋੜ ਕੇ ਸੁੱਟ ਦੋ। ਬੜਾ ਤਕੜਾ ਕਲੰਕ ਲੱਗਾ ਈ ਇੱਕ ਆਪਣੇ ਤੇ। ਮੈਂ ਤੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਕਹਿ ਤਾ, ਯਾਰਾਂ ਦੋਸਤਾਂ ਨੂੰ ਵੀ ਕਹਿ ਤਾ ਆ, ਬਸ ਥੋੜ੍ਹੇ ਜਿਹੇ ਘੰਟੇ ਰਹਿ ਗਏ ਆ, ਗੱਡ ਕੇ ਵੋਟਾਂ ਪੈਣੀਆਂ ਚਾਹੀਦੀਆਂ ਸਿੰਘ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਗੱਡ ਕੇ। ਇਹ ਮੌਕਾ ਵਾਰ-ਵਾਰ ਨਹੀਂ ਮਿਲਣਾ। ਇਹ ਤੇ ਆਪਾਂ ਕਿਸਮਤ ਵਾਲੇ ਆ ਵੀ ਜਿਹੜਾ ਆਪਾਂ ਨੂੰ ਇੱਕ ਵਾਰ ਫੇਰ ਕਲੰਕ ਲਾਹੁਣ ਦਾ ਮੌਕਾ ਮਿਲ ਗਿਆ ਵਾ, ਨਹੀਂ ਤੇ ਕਲੰਕ ਜਿਹੜਾ ਇੱਕ ਵਾਰ ਮੱਥੇ ਤੇ ਲੱਗ ਜਾਂਦਾ ਆ, ਉਹ ਦੂਜੀ ਵਾਰ ਲਹਿੰਦਾ ਨਹੀਂ। ਤੇ ਮੇਰੇ ਵੀਰ, ਲਾਹ ਦੋ ਕਲੰਕ ਬੀਬੀ ਖਾਲੜਾ ਦੇ ਟਾਈਮ ਦਾ ਲੱਗਾ ਹੋਇਆ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਘਰੋ ਘਰੀ। ਤੇ ਸਭ ਤੋਂ ਪਹਿਲੀ ਗੱਲ ਤੇ ਇਹ ਨਹੀਂ ਵੀ ਮੈਂ ਵੋਟ ਪਾ ਆਇਆ ਵਾਂ, ਮੈਂ ਦਾ ਮਤਲਬ ਨਹੀਂ, ਆਪਣਾ ਪੂਰਾ ਪਰਿਵਾਰ ਨਾਲ ਲੈ ਕੇ ਜਾਣਾ ਆ। ਆਪਣਾ ਪੂਰਾ ਪਰਿਵਾਰ ਨਾਲ ਲੈ ਕੇ ਜਾਓ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਚੋਣ ਨਿਸ਼ਾਨ ਮਾਈਕ ਤੇ ਵੱਧ ਤੋਂ ਵੱਧ ਵੀਰੋ, ਵੱਧ ਤੋਂ ਵੱਧ, ਵੱਧ ਤੋਂ ਵੱਧ ਵੋਟਾਂ ਪੈਣੀਆਂ ਚਾਹੀਦੀਆਂ। ਮੈਂ ਤੇ 99% ਦੀ ਆਸ ਲਾ ਕੇ ਬੈਠਾ ਆਂ, 99% ਦੀ। ਰਿਕਾਰਡ ਹੋਣਾ ਚਾਹੀਦਾ, ਕਿਉਂਕਿ ਭਾਈ ਅੰਮ੍ਰਿਤਪਾਲ ਸਾਹਿਬ ਨੂੰ ਹਰਾਉਣ ਵਾਸਤੇ ਇੰਡੀਆ ਦੀ ਸਰਕਾਰ, ਪਾਕਿਸਤਾਨ ਦੀ ਸਰਕਾਰ, ਕੈਨੇਡਾ ਦੀ ਸਰਕਾਰ, ਅਮਰੀਕਾ ਦੀ ਸਰਕਾਰ, ਇੰਗਲੈਂਡ ਦੀ ਸਰਕਾਰ, ਆਸਟ੍ਰੇਲੀਆ ਦੀ ਸਰਕਾਰ, ਪੂਰੀ ਦੁਨੀਆ ਦੀਆਂ ਸਰਕਾਰਾਂ ਲੱਗੀਆਂ ਹੋਈਆਂ ਆ, ਪੂਰੀ ਦੁਨੀਆ ਦੀਆਂ ਸਰਕਾਰਾਂ। ਤੇ ਵੀਰੋ, ਵੀਰੋ, ਮੇਰੀ ਤੁਹਾਨੂੰ ਬੇਨਤੀ ਆ, ਬੇਨਤੀ ਆ ਵੀ ਕਲੰਕ ਲਾਹੁਣਾ ਆ ਇਸ ਵਾਰ ਤੇ ਭਾਈ ਸਾਹਿਬ ਨੂੰ ਜਿਤਾਉਣਾ ਆ ਗੱਡ ਕੇ ਭਾਰੀ ਬਹੁਮਤ ਤੇ। ਭਾਈ ਸਾਹਿਬ ਆਉਣ, ਭਾਈ ਸਾਹਿਬ ਆਉਣ, MP ਬਣਨ ਤੇ ਆ ਕੇ ਸਭ ਤੋਂ ਪਹਿਲਾਂ ਤਾਂ ਸਾਡੇ ਇਲਾਕੇ ਦਾ ਨਸ਼ਾ ਖਤਮ ਕਰਨ, ਨਸ਼ਾ ਖਤਮ ਕਰਨ ਸਾਡੇ ਇਲਾਕੇ ਦਾ ਸਭ ਤੋਂ ਪਹਿਲਾਂ ਤੇ ਆ ਕੇ। ਇਹ ਨਸ਼ਾ ਖਾ ਗਿਆ, ਇਹ ਨਸ਼ਾ ਖਾ ਗਿਆ ਵੀਰੋ, ਨਸ਼ਾ ਖਾ ਗਿਆ। ਇਹ ਨਸ਼ਾ ਭਾਈ ਸਾਹਿਬ ਤੋਂ ਬਿਨਾਂ ਕੋਈ ਤੀਜਾ ਬੰਦਾ ਖਤਮ ਨਹੀਂ ਕਰ ਸਕਦਾ, ਇਹ ਭਾਈ ਸਾਹਿਬ ਹੀ ਖਤਮ ਕਰਨਗੇ। ਤੇ ਵੀਰੋ, ਯਾਦ ਰੱਖਿਓ, ਚੋਣ ਨਿਸ਼ਾਨ ਮਾਈਕ।